ਲੁੱਟ ਖੋਹ ਅਤੇ ਨਸ਼ਾ ਤਸਕਰੀ ਸ਼ਾਮਲ ਗਿਰੋਹ ਦੇ ਪੰਜ ਮੈਂਬਰ ਚੜ੍ਹੇ ਕੋਟਕਪੂਰਾ ਪੁਲਿਸ ਅੜਿੱਕੇ। ਇਸ ਸਾਰੇ ਮਾਮਲੇ ਦੀ ਜਾਣਕਾਰੀ ਦਿੰਦੇ ਹੋਏ ਕੋਟਕਪੂਰਾ ਦੇ ਡੀਐਸਪੀ ਜਤਿੰਦਰ ਸਿੰਘ ਨੇ ਪ੍ਰੈਸ ਨਾਲ ਗੱਲਬਾਤ ਕਰਦਿਆਂ ਕੀ ਕਿਹਾ, ਤੁਸੀਂ ਵੀ ਦੇਖੋ ਕੋਟਕਪੂਰਾ ਤੋਂ ਗੁਰਪ੍ਰੀਤ ਪੱਕਾ ਦੀ ਇਹ ਵਿਸ਼ੇਸ਼ ਰਿਪੋਰਟ।
ਬਸ ਠੀਕ ਹੈ।
Doctor Pragya Jain I P S S S P Faridkot ਜੀ ਦੀ ਅਗਵਾਈ ਹੇਠ ਫਰੀਦਕੋਟ ਪੁਲਿਸ ਵੱਲੋਂ ਨਸ਼ਾ ਤਸਕਰਾਂ ਤੇ ਲੁੱਟਾਂ ਖੋਹਾਂ ਕਰਨ ਵਾਲਿਆਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾ ਰਹੀ ਹੈ, ਜਿਸ ਅਧੀਨ S S S P investigation Shri Sandeep Vadhera ਜੀ ਦੀ ਦਿਸ਼ਾ ਨਿਰਦੇਸ਼ਾਂ ਤਹਿਤ ਐਸਐਚਓ ਸਦਰ ਕੋਟਕਪੂਰਾ ਦੀ ਅਗਵਾਈ ਹੇਠ ਪੁਲਿਸ ਪਾਰਟੀ ਵੱਲੋਂ ਪਿੰਡ ਦੇਵੀਵਾਲਾ ਵਿੱਚ ਬੱਸ ਅੱਡਾ ਦੇਵੀਵਾਲਾ ਮੌਜੂਦ ਸੀਗੇ, ਤਾਂ ਉੱਥੇ ਇੱਕ ਇਨਫੋਰਮੇਸ਼ਨ ਮਿਲਦੀ ਹੈ ਇਹਨਾਂ ਨੂੰ ਕਿ ਪੰਜ ਵਿਅਕਤੀ ਜੋ ਕਿ ਨਸ਼ਾ ਕਰਨ ਦੇ ਆਦੀ ਹੈ ਤੇ ਨਸ਼ਾ ਕਰਦੇ ਵੀ ਹੈ, ਵੇਚਦੇ ਵੀ ਹੈ ਤੇ ਉਸ ਤੋਂ ਬਾਅਦ ਰਾਹਗੀਰਾਂ ਤੋਂ ਲੁੱਟ ਖੋਹ ਕਰਦੇ ਆ, ਦੀ ਖਬਰ ਮਿਲਣ ਤੇ ਉਹਨਾਂ ਨੂੰ ਪੰਜ ਵਿਅਕਤੀਆਂ ਨੂੰ ਕਾਬੂ ਕਰਕੇ ਉਹਨਾਂ ਪਾਸੋਂ ਪੁੱਛ ਪੜਤਾਲ ਕੀਤੀ ਗਈ, ਜੋ ਦੌਰਾਨੇ ਪੁੱਛ ਪੜਤਾਲ ਉਹਨਾਂ ਤੋਂ ਇੱਕ ਕਿਰਪਾਨ, ਇੱਕ ਬੇਸਬਾਲ, ਤਿੰਨ ਡੰਡੇ ਬਰਾਮਦ ਕੀਤੇ ਤੇ ਉਹਨਾਂ ਦੇ ਖਿਲਾਫ ਮੁਕੱਦਮਾ ਦਰਜ ਕਰਕੇ ਗ੍ਰਿਫਤਾਰ ਕਰਨ ਉਪਰੰਤ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਹੈ।
ਸਰ, ਇਹਨਾਂ ਤੇ ਪਹਿਲਾਂ ਵੀ ਮਾਮਲੇ ਦਰਜ?
ਇਹਨਾਂ ਪੰਜ ਗ੍ਰਿਫਤਾਰ ਪੰਜ ਵਿਅਕਤੀਆਂ ਵਿੱਚੋਂ ਤਿੰਨ ਵਿਅਕਤੀਆਂ ਦੇ ਖਿਲਾਫ ਪਹਿਲਾਂ ਵੀ ਚੋਰੀ ਤੇ ਲੁੱਟ ਖੋਹ ਦੇ ਪਰਚੇ ਦਰਜ ਨੇ।
ਕੀ ਅਗਲੀ ਸਰ ਕਾਰਵਾਈ?
ਇਹਨਾਂ ਨੂੰ ਪੇਸ਼ ਅਦਾਲਤ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕਰਕੇ ਇਹਨਾਂ ਤੋਂ ਹੋਰ ਪੁੱਛ ਪੜਤਾਲ ਕੀਤੀ ਜਾ ਰਹੀ ਹੈ। ਇਹਨਾਂ ਬਾਰੇ ਜੋ ਇਤਲਾਹ ਮਿਲੀ ਹੈ ਕਿ ਇਹ ਆਮ ਰਾਹਗੀਰਾਂ ਦੀ ਲੁੱਟ ਖੋਹ ਕਰਦੇ ਸੀ ਤੇ ਨਸ਼ਾ ਪੀਂਦੇ ਵੀ ਹੈ ਤੇ ਨਸ਼ਾ ਲਿਆ ਕੇ ਆਪਦਾ ਪੀਣ ਦਾ ਲੈ ਕੇ ਬਾਕੀ ਵੇਚ ਖਰੀਦ ਵੀ ਕਰਦੇ ਸੀਗੇ। ਇਸ ਸੰਬੰਧੀ ਇਹਨਾਂ ਦੇ ਬੈਕਵਰਡ ਲਿੰਕ ਤੇ ਫਾਰਵਰਡ ਸਾਰਾ ਪਤਾ ਜੋ ਕੀਤੀ ਜਾਏਗੀ।